ਇਹ ਵਿਜੀਲੈਂਸ ਬਿਊਰੋ ਬਰਨਾਲਾ ਵੱਲੋਂ ਜੀ ਅੱਜ ਡੋਪ ਟੈਸਟ ਜਿਹੜੀ ਬ੍ਰਾਂਚ ਹੈ ਸਿਵਲ ਹਸਪੀਟਲ ਬਰਨਾਲਾ ਦੀ, ਉਹਦੀ ਅਚਨਚੇਤ ਚੈਕਿੰਗ ਕੀਤੀ ਗਈ ਹੈ ਜੀ। ਜਿੰਨੇ ਵੀ ਇੱਥੇ ਕੋਈ ਐਪਲੀਕੈਂਟ ਡੋਪ ਟੈਸਟ ਕਰਵਾਉਣ ਆਉਂਦੇ ਆ ਜੀ, ਉਹਨਾਂ ਨੂੰ ਅਸੀਂ ਦੁਬਾਰਾ ਰਿਪੀਟ ਕਰਵਾ ਕੇ ਦੁਬਾਰਾ ਚੈੱਕ ਕਰਵਾ ਰਹੇ ਹਾਂ ਆਪਣੀ ਹਾਜ਼ਰੀ ਦੇ ਵਿੱਚ, ਔਰ ਹਾਜ਼ਰੀ ਦੇ ਵਿੱਚ ਉਹਨਾਂ ਅਸੀਂ ਸੈਂਪਲ ਲੈ ਰਹੇ ਹਾਂ। ਫਿਲਹਾਲ ਇਹਦੇ ਵਿੱਚੋਂ ਜਿਹੜੇ ਦੋ ਵਿਅਕਤੀ ਨੇ ਉਹ ਸਾਡੇ ਲਈ ਡਾਊਟਫੁਲ ਨੇ, ਉਹ ਅੰਡਰ ਇਨਵੈਸਟੀਗੇਸ਼ਨ ਨੇ। ਇਹਦਾ ਅਸੀਂ ਅੱਗੇ ਪੜਤਾਲ ਕਰ ਰਹੇ ਹਾਂ ਜੀ। ਜੋ ਵੀ ਇਹਦਾ ਪੜਤਾਲ ਤੋਂ ਦੌਰਾਨ ਜੇ ਕੋਈ ਇਹਨਾਂ ਦੇ ਉਲਟ ਰਿਜ਼ਲਟ ਪਾਇਆ ਜਾਂਦਾ ਤਾਂ ਬਣਦੀ ਕਾਰਵਾਈ ਕਰਾਂਗੇ ਅਸੀਂ।
ਸਰ, ਜਿਵੇਂ ਉਹ 'ਚ ਵੀ ਛਾਪੇਮਾਰੀ ਕੀਤੀ ਹੈ, ਕੋਈ ਸ਼ਿਕਾਇਤ ਮਿਲੀ ਸੀ ਇਸ ਤੇ?
ਨਹੀਂ ਨਹੀਂ ਜੀ, ਇਹ ਸਾਨੂੰ ਮਤਲਬ ਖੁਫੀਆ ਸੋਰਸ ਦੇ ਰਾਹੀਂ ਇਤਲਾਹਾਂ ਸੀ, ਜਿਸ ਤੋਂ ਬਾਅਦ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਇਜਾਜ਼ਤ ਲੈ ਕੇ ਇਹਨਾਂ ਦੀ ਚੈਕਿੰਗ ਕਰੀ ਹੈ ਜੀ ਅਸੀਂ।
ਸਰ, ਹੁਣ ਤੱਕ ਦੀ ਜਾਂਚ ਦੇ ਵਿੱਚ ਕੋਈ ਗਲਤ ਪਾਈ ਗਈ ਚੀਜ਼?
ਹੁਣ ਤੱਕ ਦੀ ਸਾਡੇ ਲਈ ਦੋ ਵਿਅਕਤੀ ਡਾਊਟਫੁਲ ਨੇ ਜੀ। ਇੱਕ ਬੰਦੇ ਦਾ ਨੰਬਰ, ਮੋਬਾਈਲ ਨੰਬਰ ਗਲਤ ਲਿਖਾਇਆ ਹੋਇਆ ਉਸ ਬੰਦੇ ਨੇ। ਇੱਕ ਜਿਹੜਾ ਬੰਦਾ ਅਸੀਂ ਲੱਭ ਲਿਆ, ਉਹ ਬੰਦਾ ਹਾਜ਼ਰ ਨਹੀਂ ਹੋ ਰਿਹਾ ਜੀ ਆਪਣਾ ਟੈਸਟ ਦੁਬਾਰਾ ਰਿਪੀਟ ਕਰਵਾਉਣ ਲਈ, ਜਦ ਕਿ ਇੱਥੇ ਨੈਗੇਟਿਵ ਆਇਆ ਹੋਇਆ ਉਹਦਾ। ਅਸੀਂ ਜੇ ਸਾਡੀ ਹਾਜ਼ਰੀ ਚ ਆਊ, ਅਸੀਂ ਫਿਰ ਹੀ ਪ੍ਰਵਾਨ ਕਰਾਂਗੇ ਵੀ ਵਾਕਈ ਨੈਗੇਟਿਵ ਹੈ।
ਸਰ, ਜੇਕਰ
ਇਹ ਸਰ ਜਿਹੜੇ ਨੈਗੇਟਿਵ ਆਏ ਨੇ, ਕਿਸ ਮਾਮਲੇ 'ਚ ਕਰਵਾਏ ਗਏ ਸੀ ਟੈਸਟ ਉਹਨਾਂ ਨੇ?
ਇਹ ਜ਼ਿਆਦਾਤਰ ਅਸਲਾ ਲਾਇਸੈਂਸ ਦੇ ਸੰਬੰਧ 'ਚ ਹੈ ਜੀ।
ਅਸਲੇ ਤੋਂ ਬਿਨਾਂ ਹੋਰ ਕਿਸੇ ਕਾਰਵਾਈ ਤੇ ਕੋਈ ਡਾਕਟਰ ਹੋਵੇ?
ਹੋਰ ਜਿਵੇਂ ਕੋਈ ਇਮੀਗ੍ਰੇਸ਼ਨ ਨੂੰ ਲੈ ਕੇ ਜੀ, ਜਾਂ ਜੋ ਵੀ ਆਪਣੇ ਕਿਸੇ ਵੀ ਕੋਈ ਆਮ ਵਿਅਕਤੀ ਵੀ ਕਰਵਾ ਸਕਦਾ ਜੀ। ਸਾਡੀ ਜਿਹੜੀ ਡਿਊਟੀ ਇਹ ਹੈ ਵੀ ਅਸੀਂ ਜੋ ਵਿਅਕਤੀ ਦਾ ਰਿਜ਼ਲਟ ਸਹੀ ਹੋਣਾ ਚਾਹੀਦਾ ਜੀ। ਇਹ ਨਹੀਂ ਹੈ ਵੀ ਮਤਲਬ ਕੋਈ ਸੈਂਪਲ ਹੋਰ ਦੇ ਗਿਆ, ਉਹਦੀ ਆਇਡੈਂਟੀਟੀ ਕੋਈ ਹੋਰ ਆ, ਕੋਈ ਬੰਦਾ ਉਹਦੀ ਮਤਲਬ ਰਿਜ਼ਲਟ ਕੋਈ ਹੋਰ ਲੈ ਗਿਆ। ਅਸੀਂ ਉਹਦੀ ਆਇਡੈਂਟੀਟੀ ਚੈੱਕ ਕਰਕੇ ਬਕਾਇਦਾ ਉਸੇ ਵਿਅਕਤੀ ਦਾ ਯੂਰਨ ਦਵਾ ਕੇ ਸਾਹਮਣੇ ਚੈੱਕ ਕਰਾ ਰਹੇ ਹਾਂ, ਰਿਪੀਟ ਕਰਵਾ ਰਹੇ ਹਾਂ।
ਇਹਦੇ ਵਿੱਚ ਸਰ ਕੋਈ ਪੀਰੀਅਡ ਹੈ, ਮਤਲਬ ਕਦੋਂ ਤੋਂ ਕਦੋਂ ਤੱਕ ਦਾ ਕੀਤਾ ਜਾ ਰਿਹਾ?
ਨਹੀਂ ਜੀ, ਇੱਦਾਂ ਨਹੀਂ, ਇਹ ਮਤਲਬ ਅੱਜ ਅੱਜ ਲਈ ਹੈ ਜੀ, ਪੀਰੀਅਡ ਨਹੀਂ। ਅੱਜ ਜਿਵੇਂ 28 ਤਰੀਕ ਦੇਖੋ ਨੇ ਰਜਿਸਟਰ ਲਾਏ ਹੋਏ ਨੇ ਜੀ, ਇਹ 28 ਤਰੀਕ ਦਾ ਡੇਲੀ ਡੇਟ ਪਾ ਕੇ ਚੈੱਕ ਕਰਦੇ ਨੇ ਜੀ। ਇੱਦਾਂ ਮਤਲਬ ਆਹ 28 ਤਰੀਕ ਡੇਟ ਪਾਈ ਹੋਈ ਹੈ ਜੀ। ਅੱਜ ਅਸੀਂ 28 ਵਾਲੀ ਚੈੱਕ ਕਰ ਰਹੇ ਹਾਂ, ਕਿਉਂਕਿ ਇਹਦੀ ਜ਼ਿਆਦਾ ਉਸ ਤੋਂ ਬਾਅਦ ਫਿਰ ਇਹ ਕਹਿ ਰਹੇ ਨੇ ਵੀ ਇਹਨਾਂ ਦੀ ਐਕਸਪਾਇਰ ਹੋ ਜਾਂਦਾ ਜੀ ਇਹ।
ਸਰ, ਜੇਕਰ ਕੋਈ ਡਾਊਟਫੁਲ ਪਾਇਆ ਜਾਂਦਾ, ਕਿਵੇਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ?
ਉਹ ਜੋ ਵੀ ਅੱਗੇ ਐਕਟ ਦੇ ਅਨੁਸਾਰ ਅਸੀਂ ਬਣਦੀ ਹੈ ਜੀ ਕਾਰਵਾਈ, ਉਹ ਕਰਾਂਗੇ ਅਸੀਂ। ਜਿਹੜਾ ਕੋਈ ਅਧਿਕਾਰੀ ਜਾਂ ਕੋਈ ਮਤਲਬ ਕਰਮਚਾਰੀ ਇਹ 'ਚ ਬਣਦਾ, ਉਸ ਹਿਸਾਬ ਨਾਲ ਉਹਦੇ ਨਾਲ ਡਿਪਾਰਟਮੈਂਟ ਨੂੰ ਵੀ ਲਿਖਾਂਗੇ, ਆਪਣੀ ਵੀ ਕਾਰਵਾਈ ਜੋ ਸਾਡੀ ਬਣਦੀ ਵਿਜੀਲੈਂਸ ਦੀ ਕਰਾਂਗੇ ਜੀ।